ਹੋ ਜ਼ਿੰਦਗੀ ਦੇ ਔਖੇ ਬੜੇ ਰਾਹ ਸੱਜਣਾ, ਵੱਡੇ ਸੀਗੇ ਜੇਰੇ ਨਾਪੇ ਤਾਂ ਸੱਜਣਾ। ਓ ਜ਼ਿੰਦਗੀ ਦੇ ਔਖੇ ਬੜੇ ਰਾਹ ਸੱਜਣਾ, ਵੱਡੇ ਸੀਗੇ ਜੇਰੇ ਨਾਪੇ ਤਾਂ ਸੱਜਣਾ। ਹੌਲੀ ਹੌਲੀ ਬਣ ਮੈਂ ਫੌਲਾਦ ਜਾਣਾ ਸੀ। ਜੇ ਮਾਰਦੀ ਨਾ ਮੈਨੂੰ ਕਦੇ ਤੂੰ ਅੱਲ੍ਹੜੇ ਨੀ, ਜੱਟ ਦੁਨੀਆਂ ਤੋਂ ਸੱਚੀਂ ਬੇਦਾਗ ਜਾਣਾ ਸੀ। ਜੇ ਮਾਰਦੀ ਨਾ ਮੈਨੂੰ ਕਦੇ ਤੂੰ ਅੱਲ੍ਹੜੇ ਨੀ, ਜੱਟ ਦੁਨੀਆਂ ਤੋਂ ਸੱਚੀਂ ਬੇਦਾਗ ਜਾਣਾ ਸੀ। ਨਸ਼ਾ ਪੱਤਾ ਨਹੀਂ ਸੀ ਕਦੇ ਯਾਦ ਰੱਖਿਆ, ਖੇਡਣ ਦਾ ਸ਼ੌਂਕ ਸੀਗਾ ਪਾਲ ਰੱਖਿਆ। ਓ ਨਸ਼ਾ ਪੱਤਾ ਨਹੀਂ ਸੀ ਕਦੇ ਯਾਦ ਰੱਖਿਆ, ਓ ਖੇਡਣ ਦਾ ਸ਼ੌਂਕ ਸੀਗਾ ਪਾਲ ਰੱਖਿਆ। ਫੇਰ ਮਿਲ ਮੈਨੂੰ ਵੱਡਾ ਕੋਈ ਖਿਤਾਬ ਜਾਣਾ ਸੀ। ਜੇ ਮਾਰਦੀ ਨਾ ਮੈਨੂੰ ਕਦੇ ਤੂੰ ਅੱਲ੍ਹੜੇ ਨੀ, ਜੱਟ ਦੁਨੀਆਂ ਤੋਂ ਸੱਚੀਂ ਬੇਦਾਗ ਜਾਣਾ ਸੀ। ਜੇ ਮਾਰਦੀ ਨਾ ਮੈਨੂੰ ਕਦੇ ਤੂੰ ਅੱਲ੍ਹੜੇ ਨੀ, ਜੱਟ ਦੁਨੀਆਂ ਤੋਂ ਸੱਚੀਂ ਬੇਦਾਗ ਜਾਣਾ ਸੀ। ਤੇਰੇ ਬਿਨ ਨਹੀਂ ਸੀ ਕੋਈ ਹੋਰ ਦਿਸਦਾ, ਸੀ ਖੂਨ ਮੇਰਾ ਪਾਣੀ ਵਾਂਗ ਰਹਿੰਦਾ ਰਿਸਦਾ। ਤੇਰੇ ਬਿਨ ਨਹੀਂ ਸੀ ਕੋਈ ਹੋਰ ਦਿਸਦਾ, ਸੀ ਖੂਨ ਮੇਰਾ ਪਾਣੀ ਵਾਂਗ ਰਹਿੰਦਾ ਰਿਸਦਾ। ਮੈਂ ਬਿਨ ਸੀਵੀਏ ਦੇ ਹੋ ਬਰਬਾਦ ਜਾਣਾ ਸੀ, ਮੈਂ ਬਿਨ ਸੀਵੀਏ ਦੇ ਹੋ ਬਰਬਾਦ ਜਾਣਾ ਸੀ। ਜੇ ਮਾਰਦੀ ਨਾ ਮੈਨੂੰ ਕਦੇ ਤੂੰ ਅੱਲ੍ਹੜੇ ਨੀ, ਜੱਟ ਦੁਨੀਆਂ ਤੋਂ ਸੱਚੀਂ ਬੇਦਾਗ ਜਾਣਾ ਸੀ। ਜੇ ਮਾਰਦੀ ਨਾ ਮੈਨੂੰ ਕਦੇ ਤੂੰ ਅੱਲ੍ਹੜੇ ਨੀ, ਜੱਟ ਦੁਨੀਆਂ ਤੋਂ ਸੱਚੀਂ ਬੇਦਾਗ ਜਾਣਾ ਸੀ। ਜਾਣਦੇ ਸੀ ਸਾਰੇ ਉਹ ਜੱਟ ਦੀ ਉਹ ਹਿੰਡ ਨੂੰ, ਵਿਆਹ ਕੇ ਸੀ ਮੈਂ ਲੈ ਜਾਣਾ ਹੈ ਨੀ ਤੈਨੂੰ ਪਿੰਡ ਨੂੰ। ਓ ਜਾਣਦੇ ਸੀ ਸਾਰੇ ਹੈ ਨੀ ਜੱਟ ਦੀ ਉਹ ਹਿੰਡ ਨੂੰ, ਵਿਆਹ ਕੇ ਸੀ ਮੈਂ ਲੈ ਜਾਣਾ ਹੈ ਨੀ ਤੈਨੂੰ ਪਿੰਡ ਨੂੰ। ਫੇਰ ਘਰ ਪਰਮਿੰਦਰ ਦਾ ਹੋਇਆ ਆਬਾਦ ਜਾਣਾ ਸੀ, ਓ ਫੇਰ ਘਰ ਪਰਮਿੰਦਰ ਦਾ ਹੋਇਆ ਆਬਾਦ ਜਾਣਾ ਸੀ। ਜੇ ਮਾਰਦੀ ਨਾ ਮੈਨੂੰ ਕਦੇ ਤੂੰ ਅੱਲ੍ਹੜੇ ਨੀ, ਜੱਟ ਦੁਨੀਆਂ ਤੋਂ ਸੱਚੀਂ ਬੇਦਾਗ ਜਾਣਾ ਸੀ। ਓ ਜੇ ਮਾਰਦੀ ਨਾ ਮੈਨੂੰ ਕਦੇ ਤੂੰ ਅੱਲ੍ਹੜੇ ਨੀ, ਜੱਟ ਦੁਨੀਆਂ ਤੋਂ ਸੱਚੀਂ ਬੇਦਾਗ ਜਾਣਾ ਸੀ।